ਐਕਸੀਡੈਂਟ ਕਿਵੇਂ ਹੋਇਆ ਛੋਟੇ?
ਉਹ ਖੱਡਾ ਆਇਆ ਹੋਇਆ ਸੀ ਰਸਤੇ 'ਤੇ, ਬ੍ਰੇਕ ਨਹੀਂ ਲੱਗੀ।
ਅੱਛਾ।
ਤੇ ਉਹ ਜੰਪ ਹੋ ਗਈ।
ਅੱਛਾ, ਕਿਹੜੇ ਪਿੰਡੋਂ ਆ ਰਹੇ ਪੁੱਤ?
ਅਸੀਂ ਜੈਤੋ ਤੋਂ ਆਈ ਜਾਂਦੇ, ਗੋਨੇ ਨਹੀਂ ਜਾਣਾ।
ਗੋਨਿਆਣੇ ਜਾਣਾ ਸੀ, ਉਖਲੀ ਤੋਂ ਵੱਜ ਕੇ ਹੋਇਆ। ਅੱਛਾ, ਤੇ ਮੰਮੀ ਦੇ ਕਿੰਨੀ ਕੁ ਸੱਟ ਆ?
ਵਾਹਵਾ ਵੱਜੀ ਸਿਰ ਤੇ।
ਵਾਹ ਵੱਜ ਗਈ। ਕੋਈ ਨੀ ਪੁੱਤ, ਰੋਣਾ ਕੋਈ ਨਹੀਂ, ਕੋਈ ਨਹੀਂ, ਚੱਲਦੇ ਤੇ ਨਾਲ ਹੀ ਚੱਲਦੇ ਬਾਈ ਵੀ ਸਾਰੇ। ਜਿਹੜਾ ਐਕਸੀਡੈਂਟ ਹੁੰਦਾ, ਜਦੋਂ ਐਕਸੀਡੈਂਟ ਹੋਇਆ ਤੁਸੀਂ ਕੋਲੇ ਸੀ?
ਹਾਂਜੀ।
ਕਿਵੇਂ ਹੁੰਦਾ?
ਇਹ ਜੀ ਉਖਲੀ 'ਚ ਵੱਜਿਆ ਜੀ ਮੋਟਰਸਾਈਕਲ।
ਮੋਟਰਸਾਈਕਲ ਵੱਜਿਆ?
ਹਾਂਜੀ, ਬੱਚੇ ਤੋਂ ਸੰਭਲਿਆ ਨਹੀਂ ਗਿਆ ਜੀ।
ਅੱਛਾ।
ਮਾਤਾ ਸੀਗੀ ਥੱਲੇ ਡਿੱਗ ਗਈ।
ਨਹੀਂ, ਪਿੱਛੇ ਕੌਣ, ਮਾਤਾ ਹੀ ਬੈਠੀ ਸੀ?
ਹਾਂਜੀ, ਮਾਤਾ ਬੈਠੀ।
ਕਿੰਨੀ ਕੁ ਉਮਰ ਦੀ ਸੀ ਮਾਤਾ?
ਹੈਗੀ 40 45 ਸਾਲ ਦੀ ਜੀ।
ਅੱਛਾ, ਕਿੰਨੀ ਕੁ ਸੱਟ ਉਹਨਾਂ ਦੇ?
ਵਾਹਵਾ ਸੱਟ ਹੈ ਜੀ ਸਿਰ ਤੇ ਉਹਦੇ।
ਜੀ।
ਹਾਂ, ਪੈਰ ਤੇ ਵੀ ਹੈ ਤੇ ਸਿਰ ਤੇ ਵੀ ਹੈ।
ਜੀ, ਕਿਵੇਂ ਲੱਗਦਾ ਤੁਹਾਨੂੰ ਸੱਟ ਜਿਹੜੀ ਵੱਜਿਆ, ਸਕੂਟਰ ਦਾ ਐਕਸੀਡੈਂਟ ਹੋਇਆ, ਸੜਕ ਟੁੱਟੀ ਕਰਕੇ ਹੋਇਆ ਤੇ ਵੈਸੇ ਵੀ?
ਟੁੱਟੀ ਕਰਕੇ ਹੀ ਹੋਇਆ ਸੜਕ ਜੀ।
ਜੀ।
ਹਾਂਜੀ।
ਜੇ ਸੜਕ ਠੀਕ ਨਾ ਹੋਈ, ਐਕਸੀਡੈਂਟ ਇਦਾਂ ਹੀ ਹੋਣਗੇ ਤੇ ਕਿਵੇਂ ਹੋਣਗੇ?
ਏਦਾਂ ਹੀ ਹੋਣਗੇ ਜੇ ਨਾ ਠੀਕ ਹੋਈ ਸੜਕ ਤਾਂ ਜੀ।
ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਕੁਛ ਤੁਸੀਂ?
ਸੜਕ ਬਣਨੀ ਚਾਹੀਦੀ ਹੈ ਜੀ ਸਾਡੇ ਪਿੰਡ ਲਈ ਵਧੀਆ।
ਅੱਛਾ, ਸੜਕ ਬਣਨੀ ਚਾਹੀਦੀ ਹੈ ਹਰੇਕ ਜਾਣੀ ਕਿ। ਆ ਜਾਓ ਸਰਪੰਚ ਸਾਹਿਬ, ਆ ਜਾਓ, ਇੱਕ ਮਿੰਟ ਆ ਜਾਓ, ਆ ਜਾਓ, ਆ ਜਾਓ ਬਾਈ, ਇੱਧਰ ਆ ਜਾਓ, ਆ ਜਾਓ।
ਸੜਕ ਬਣ ਜੇ, ਬਣ ਜੇ ਬਾਈ।
ਹਰੇਕ ਵੀਰ ਦਾ ਜਾਣੀ ਕਿ ਇਹੀ ਸਵਾਲ ਆ, ਸੜਕ ਬਣਨੀ ਚਾਹੀਦੀ ਆ। ਇਹ ਸੜਕ ਪਤਾ ਨਹੀਂ ਕਿੱਥੇ
ਬਣਨੀ ਚਾਹੀਦੀ ਹੈ ਜੀ, ਬਣਨੀ ਚਾਹੀਦੀ।
ਹੈ। ਤੁਸੀਂ ਕਿਵੇਂ ਵੇਖੋ ਜਿਹੜਾ ਐਕਸੀਡੈਂਟ ਹੋਇਆ, ਤੁਸੀਂ ਕੋਲੇ ਸੀ?
ਨਾ ਕੋ ਆਪਾਂ ਨੂੰ ਕੋਲ।
ਤੁਸੀਂ ਬਾਅਦ ਚ ਆਏ ਆ? ਅੱਛਾ, ਕਿਵੇਂ ਲੱਗਦਾ ਤੁਹਾਨੂੰ ਜਿਹੜਾ ਸਾਡੀ
ਹੁਣ ਭਰਾ ਤਾਂ ਮੈਂ ਸੀਮੈਂਟ ਨਾਲ ਵੀ ਦੇਵਾਂ, ਬੰਦ ਕਰਨ ਮਾੜਾ ਖੜਦਾ ਨਹੀਂ, ਕੀ ਫਾਇਦਾ ਸੀਮੈਂਟ ਦਾ ਲਾਈ।
ਅੱਛਾ। ਅੱਛਾ, ਸੀਮੈਂਟ ਨਾਲ ਭਰਾ ਦੋਗੇ ਤੁਸੀਂ?
ਭਰਾ ਤਾਂ ਦੇਣਾ, ਬੰਦ ਕਰਾ ਦੇ ਲਿਆ ਹੁਣ ਕਰ ਦਿੰਦੇ।
ਜੀ।
ਗੱਲ ਕਰ ਤੂੰ।
ਸਰਪੰਚ ਸਾਹਿਬ ਕਹਿੰਦੇ ਅਸੀਂ ਤਾਂ ਸੀਮੈਂਟ ਨਾਲ ਹੀ ਭਰਾ ਦਾਂਗੇ ਉਖਲੀਆਂ ਜਿਹੜੀਆਂ ਇਹ।
ਨਹੀਂ, ਆਹ ਕੱਲੀ ਹੋਰ ਨਹੀਂ ਐਵੇਂ ਭਰਾ ਸਕਦੇ ਅਸੀਂ, ਐਵੇਂ ਕਹਿ ਅਸੀਂ ਤਾਂ ਬਾਰ ਬੂਰੇ ਭਰਾ ਸਕਦੇ, ਦੂਜੀ ਕਿਵੇਂ
ਅੱਛਾ, ਕੱਲੀ ਨਹੀਂ, ਖੱਡੇ ਤਾਂ ਬਹੁਤ ਜ਼ਿਆਦੇ ਆ। ਹਾਂਜੀ, ਤੁਸੀਂ
ਨਹੀਂ ਨਹੀਂ, ਅੱਜ ਤਾਂ ਜਿਹੜਾ ਅੱਜ ਐਕਸੀਡੈਂਟ ਹੋਇਆ ਬਹੁਤ ਭੈੜਾ ਹੋਇਆ ਐਕਸੀਡੈਂਟ, ਸਾਰੇ ਹੀ ਹੋਈ ਜਾਂਦੇ, ਥਾਂ ਥਾਂ ਹੋਈ ਜਾਂਦੇ ਬਈ ਯਾਰ।
ਭਰਾ ਦਿਆਂਗੇ?
ਜੀ
ਹਾਂ, ਇਹ ਤਾਂ ਵੇਹਣੇ ਇੱਕ ਦੋ ਚਾਹੀਦਾ, ਹੁਣ ਇੱਥੇ ਪੱਕਾ ਧਰਨਾ ਲੱਗੂਗਾ ਇਹਦੇ ਤੇ, ਬੰਦ ਕਰਕੇ ਫੇਰ ਹੀ ਰੋਡ ਬਣੂਗਾ, ਨਹੀਂ ਤਾਂ ਫਿਰ ਵੀ ਇੱਥੇ ਇਹੀ ਕੁਝ ਰਹਿਣਾ ਇੱਥੇ ਬਸ ਬਈ।
ਜੀ ਜੀ। ਇਹ ਤਾਂ ਕਹਿੰਦੇ 3 ਮਹੀਨੇ ਦੇ ਵਿੱਚ ਬਣਾ ਦਾਂਗੇ ਅਸੀਂ ਸੜਕ।
3 ਮਹੀਨੇ ਫਿਰ ਉਦੋਂ ਬਾਅਦ ਐਕਸੀਡੈਂਟ ਆਈ ਹੋਈ ਜਾਣਗੇ ਜੀ ਇਹ।
ਜੀ।
ਹਾਂ,
ਕਿੰਨੇ ਐਕਸੀਡੈਂਟ ਹੁੰਦੇ ਰੋਜ਼?
ਹੋਈ ਜਾਂਦੇ ਜੀ, ਇੱਥੇ ਹੋ ਗਿਆ ਕਿਤੇ ਗੋਨੇ ਨੇ ਆਖਲੀ ਹੋ ਗਿਆ, ਕਿਤੇ ਇੱਥੇ ਸੇ ਵੇਲੇ ਹੋ ਗਿਆ, ਸਾਰੀ ਸੜਕ ਇਹੀ ਹੈ, ਇੱਥੇ ਹੀ ਹੁੰਦੇ ਜੀ।
ਦਿਨ 4-5 ਕਿਲੋਮੀਟਰ ਦੇ ਬਾਹਲੇ ਹੁੰਦੇ ਆ। ਜੀ।
ਹੂੰ।
ਹਾਂਜੀ, ਕਿਹੜਾ ਪਿੰਡ ਆ ਬਾਪੂ?
ਹਾਂਜੀ, ਸੇਵੇ ਵਾਲਾ।
ਸੇਵੇ ਵਾਲਾ। ਹਾਂ, ਕਿਵੇਂ ਲੱਗਦਾ ਜਿਹੜਾ ਐਕਸੀਡੈਂਟ ਹੋਇਆ?
ਹਾਂਜੀ, ਮੈਨੂੰ ਐਂ ਲੱਗਦਾ, ਮੈਂ ਲੋਕਾਂ ਦੀਆਂ ਗੱਲਾਂ ਸੁਣਦਾ ਰਹਿੰਦਾ ਬਈ ਉਹ ਟੂਲ ਟੈਕਸ ਵਾਲੇ ਰਲੇ ਵੇ ਨਾ ਠੇਕੇਦਾਰਾਂ ਨਾਲ, ਪੈਸੇ ਖਾਈ ਜਾਂਦੇ ਰਲ ਮਿਲ ਕੇ, ਇਹ ਸੜਕ ਨਹੀਂ ਬਣ ਰਹੀ।
ਹਾਂ। ਅੱਛਾ ਅੱਛਾ
ਇੱਥੇ ਮਨ ਵਰਤ ਵੀ ਹੋਊਗਾ, ਸਾਰਾ ਕੁਛ ਹੜਤਾਲਾਂ ਵੀ ਹੋਣਗੀਆਂ, ਧਰਨੇ ਵੀ ਬੈਠਾਂਗੇ, ਬੜਾ ਕੁਛ ਹੋਊਗਾ। ਇਹ ਸਰਕਾਰ ਚੌਕਸ ਹੋਈ ਨਹੀਂ ਤਾਂ ਅਸੀਂ 15 ਤਰੀਕ ਨੂੰ ਇੱਥੇ ਧਰਨਾ ਵੀ ਦੇਵਾਂਗੇ, ਬੜਾ ਕੁਛ ਹੋਊਗਾ।
ਅੱਛਾ ਅੱਛਾ। ਜਿਹੜਾ ਐਕਸੀਡੈਂਟ ਹੋਇਆ ਤੁਸੀਂ ਇਹਨੂੰ ਕਿਵੇਂ ਦੇਖੋਗੇ ਵੀ ਟੁੱਟੀ ਸੜਕ ਦੇ ਕਾਰਨ ਹੋਇਆ ਜਾਂ ਹੋਰ ਕੋਈ ਵਜ੍ਹਾ ਸੀ?
ਟੁੱਟੀ ਸੜਕ ਨਾਲ ਹੀ ਹੁੰਦਾ ਬਾਈ ਯਾਰ। ਹੁਣ ਮਗਰੋਂ ਅਗਲਾ ਤੇਜ਼ ਲਈ ਆਉਂਦਾ ਸਾਧਨ, ਨੇੜੇ ਆ ਕੇ ਉਹਨੂੰ ਪਤਾ ਲੱਗ ਜਦੋਂ ਬ੍ਰੇਕ ਮਾਰਦਾ ਮਗਰਲਾ ਬੰਦਾ ਉਹ ਸਹਿ ਸੁਹਾਗ ਬੈਠਾ ਹੁੰਦਾ। ਹੁਣ ਜਿਵੇਂ ਆ ਲੇਡੀ ਸੀਗੀ, ਉਹ ਬੈਠੀ ਸੀਗੀ ਵੇਸਲੀ ਹੋਈ, ਜਦੋਂ ਮੁੰਡੇ ਨੇ ਨੇੜੇ ਆ ਕੇ ਉਖਲੀ ਵੇਖੀ ਤੇ ਬ੍ਰੇਕ ਲਾਏ ਤੇ
ਜਵਾਕ ਤਾਂ ਸੰਭਲਿਆ ਨਹੀਂ ਗਾ।
ਸੰਭਲਿਆ ਗਿਆ, ਮਗਰ ਸਾਧਨ ਨਹੀਂ ਆਉਂਦਾ ਸੀ ਅਜੇ ਕੋਈ। ਜੇ ਮਗਰ ਸਾਧਨ ਆਉਂਦਾ ਹੁੰਦਾ, ਹੋਰ ਨੁਕਸਾਨ ਹੋ ਜਾਂਦਾ ਬਾਈ ਉਹਦਾ ਵਿਚਾਰੀ ਦਾ।
ਸਹੀ ਗੱਲ ਆ, ਸਹੀ ਗੱਲ ਆ। ਉਹ ਤਾਂ ਜਾਣੀ ਕਿ ਸਕੂਟਰੀ ਇੱਕੇ ਦਮ ਜਾਣੀ ਕਿ ਫਿਸਲ ਗਈ, ਉਖਲੀ ਵੀ ਵੱਡੀ ਸੀ ਨਾ।
ਹਾਂ, ਉਖਲੀ ਵੱਡੀ ਸੀ, ਇੱਕਦਮ ਜਦੋਂ ਵੱਜੀ ਬਾਈ ਬੁੜੀ ਡਿੱਗ ਪਈ। ਅਜੇ ਮਗਰੋਂ ਖਾਲੀ ਸੜਕ ਸੀਗੀ, ਬਚਾ ਰਹਿ ਗਿਆ ਜੀ ਉਹਦਾ। ਇੱਕ ਸਿਰ 'ਚ ਸੱਟ ਵੱਜੀ, ਇੱਕ ਗੋਡੇ ਤੇ, ਉਹਦਾ ਗੋਡਾ ਨਹੀਂ ਮੁੜਦਾ ਸੀ ਬੁੜੀ ਦਾ।
ਅੱਛਾ ਅੱਛਾ।
ਹਾਂਜੀ।
ਤੇ ਹੁਣ ਉਹਨੂੰ ਕਿੱਧਰ ਲੈ ਗਏ ਮਾਤਾ ਨੂੰ?
ਉਹਨੂੰ ਗੋਨਿਆਣੇ ਹਸਪਤਾਲ 'ਚ ਲੈ ਗਏ।
ਗੋਨਿਆਣੇ ਲੈ ਗਏ।
ਹਾਂਜੀ।
ਠੀਕ ਹੈ। ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਤੁਸੀਂ ਇਹਨੂੰ?
ਅਸੀਂ ਤਾਂ ਇਹੀ ਕਹਿੰਦੇ ਜੀ, ਸੜਕ ਬਣਾ ਦਿਓ ਜੀ, ਨਹੀਂ ਐਕਸੀਡੈਂਟ ਰੋਜ਼ ਕੋਈ ਨਾ ਕੋਈ ਨੁਕਸਾਨ ਹੁੰਦਾ ਜੀ, ਐਵੇਂ ਕਿਸੇ ਦੀ ਜਾਨੀ ਮਾਲ ਦਾ ਨੁਕਸਾਨ ਹੋ ਗਿਆ, ਨੁਕਸਾਨ ਗਲਤ ਹੈ ਜੀ, ਆਪਾਂ ਤਾਂ ਇਹ ਕਹਿੰਦੇ ਹਾਂ।
ਜੀ ਜੀ ਜੀ, ਓਕੇ।
ਜੇ ਬਣਾਉਣੀ ਬਣਾਉਣੀ ਹੈ ਜੀ।
ਸਹੀ ਗੱਲ ਹੈ, ਸਹੀ ਗੱਲ।
ਟਾਈਮ ਨਾਲ ਬਣ ਜੇ, ਨੁਕਸਾਨ ਹੋਣੋਂ ਬਚ ਜਾਊਗਾ ਜੀ।